ਇਹ ਗੱਲ ਹੈ ਵੀ ਜਦੋਂ ਕਲਕੀ ਅਵਤਾਰ ਆਏਗਾ ਤੇ ਗੁਰੂ ਸਾਹਿਬ ਵੀ ਉਦੋਂ ਗੁਰੂ ਗੋਬਿੰਦ ਸਿੰਘ ਜੀ ਵੀ ਜਨਮ ਲੈਣਗੇ?
ਦੇਖੋ, ਅਕਾਲ ਪੁਰਖ ਦੀ ਕੋਈ ਵੀ ਸ਼ਕਤੀ ਆ ਸਕਦੀ ਹੈ।
ਹੂੰ
ਗੁਰੂ ਗੋਬਿੰਦ ਸਿੰਘ ਜੀ ਵੀ ਅਕਾਲ ਪੁਰਖ ਦੀ ਸ਼ਕਤੀ ਹੈ। ਉਹ ਆਪ ਕਹਿੰਦੇ ਆ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ।
ਹੂੰ
ਉਹ ਆਪ ਕਹਿੰਦੇ ਆ ਵੀ ਮੈਂ ਪਰਮੇਸ਼ਰ ਦਾ ਦਾਸ ਹਾਂ ਤੇ ਮੈਂ ਇਸ ਸੰਸਾਰ ਦਾ ਤਮਾਸ਼ਾ ਦੇਖਣ ਆਇਆ। ਗੁਰੂ ਗੋਬਿੰਦ ਸਿੰਘ ਜੀ ਅਕਾਲ ਪੁਰਖ ਦੀ ਸ਼ਕਤੀ ਨੇ। ਅਕਾਲ ਪੁਰਖ ਆਪਣੀ ਹੋਂਦ ਹਮੇਸ਼ਾ ਹੀ ਧਰਤੀ ਤੇ ਬਰਕਰਾਰ ਰੱਖਦਾ। ਵਿਦਵਾਨਾਂ ਨੇ ਸਾਡਿਆਂ ਨੇ ਅਕਾਲ ਪੁਰਖ ਦੇ, ਪਰਮੇਸ਼ਰ ਦੇ ਛੇ ਤਰ੍ਹਾਂ ਦੇ ਅਵਤਾਰ ਮੰਨੇ ਆ। ਉਹਦੇ ਵਿੱਚੋਂ ਸਭ ਤੋਂ ਪਹਿਲਾ ਅਵਤਾਰ ਮੰਨਿਆ ਨਿੱਤ ਅਵਤਾਰ। ਨਿੱਤ ਅਵਤਾਰ ਦਾ ਮਤਲਬ ਕੀ ਹੈ? ਕਿ ਪਰਮੇਸ਼ਰ ਰੋਜ਼ ਜਨਮ ਲੈਂਦਾ ਧਰਤੀ ਦੇ ਉੱਤੇ। ਜਿਹੜੇ ਲੋਕ ਪਰਮੇਸ਼ਰ ਦੀ ਹੋਂਦ ਨੂੰ ਮੰਨਦੇ ਆ, ਪਰਮੇਸ਼ਰ ਨੂੰ ਆਪਣਾ ਇਸ਼ਟ ਮੰਨਦੇ ਆ, ਰੱਬ ਮੰਨਦੇ ਆ ਤੇ ਪਰਮੇਸ਼ਰ ਦੇ ਲਈ ਸਮਰਪਿਤ ਹੋ ਜਾਂਦੇ ਆ, ਜਿਵੇਂ ਕਿ ਸੰਤ ਮਹਾਂਪੁਰਸ਼, ਜਿਵੇਂ ਕਿ ਨਾਮ ਜਪਣ ਵਾਲੇ, ਜਿਵੇਂ ਕਿ ਜਿਹੜੇ ਕਿ ਪਰਮੇਸ਼ਰ ਨੂੰ ਜਿਹਨੂੰ ਆਪਾਂ ਆਸਤਕ ਕਹਿੰਦੇ ਆ, ਜਿਹੜਾ ਆਸਤਕ ਇਸ ਧਰਤੀ ਤੇ ਪੈਦਾ ਹੋ ਰਿਹਾ ਉਹ ਪਰਮੇਸ਼ਰ ਦਾ ਨਿੱਤ ਦਾ ਅਵਤਾਰ ਹੈ।
ਹੂੰ ਹੂੰ ਹੂੰ
ਪਰਮੇਸ਼ਰ ਆਪਣੇ ਤੋਂ ਬਿਨਾਂ ਇਹ ਧਰਤੀ ਖਾਲੀ ਨਹੀਂ ਛੱਡਦਾ।
ਹੂੰ
ਕਦੀ ਉਹ ਆਪ ਆਂਦਾ, ਕਦੀ ਉਹ ਆਪਣੇ ਰੂਪ ਬਦਲ। ਜਦਾ ਜਦਾ ਹੀ ਧਰਮ ਗਲਾਨਿਰਭਵਤੀ ਭਾਰਤ ਅਭਿਉਥਾਨਸ ਅਧਰਮਸ ਤਦਾਤਮਾਨਮ ਸਿਰਜਾਮੀ ਹਮ। ਇਹ ਭਗਵਾਨ ਕ੍ਰਿਸ਼ਨ ਜੀ ਗੀਤਾ ਵਿੱਚ ਕਹਿੰਦੇ ਆ, ਜਦੋਂ ਜਦੋਂ ਵੀ ਜਬ ਜਬ ਅਰਿਸ਼ਟ ਹੋਤ ਸੰਸਾਰਾ ਤਬ ਤਬ ਦੇਹ ਧਰਤ ਅਵਤਾਰਾ। ਜਦੋਂ ਜਦੋਂ ਧਰਤੀ ਦੇ ਉੱਤੇ ਪਾਪ ਵੱਧਦਾ ਉਦੋਂ ਦੇਹ ਆਉਂਦੀ ਆਉਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਵੀ ਆਏ, ਗੁਰੂ ਨਾਨਕ ਸਾਹਿਬ ਵੀ ਆਏ, ਭਗਵਾਨ ਰਾਮਚੰਦਰ, ਭਗਵਾਨ ਕ੍ਰਿਸ਼ਨ ਵੀ ਆਏ, ਨਾਰਾਇਣ ਵੀ ਆਏ, ਸੋ ਅੱਗੇ ਵੀ ਆਉਣਗੇ। ਇਹਦੇ ਵਿੱਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ ਵੀ ਗੁਰੂ ਪਰਮੇਸ਼ਰ ਨੇ ਪ੍ਰਗਟ ਹੋਣਾ, ਇਹ ਨਹੀਂ ਹੋਣਾ, ਇਹ ਇਹਦੇ ਉੱਤੇ ਤਰਕ ਨਹੀਂ ਹੈ। ਪਰਮੇਸ਼ਰ ਹਮੇਸ਼ਾ ਹੀ ਆ ਰਿਹਾ, ਰੋਜ਼ ਆ ਰਿਹਾ। ਜਿੱਥੇ ਉਹ ਰਾਖਸ਼ ਬਿਰਤੀ ਪੈਦਾ ਕਰ ਰਿਹਾ, ਰਾਖਸ਼ਾਂ ਨੇ ਕੀ ਕੀਤਾ ਸੀ? ਪਰਮੇਸ਼ਰ ਦੀ ਆਲੋਚਨਾ ਕੀਤੀ ਸੀ ਨਾ, ਉਹਦਾ ਸ਼ਰੀਕ ਬਣੇ ਸੀ ਨਾ। ਤੇ ਅੱਜ ਵੀ ਪਰਮੇਸ਼ਰ ਦੀ ਆਲੋਚਨਾ ਕਰਨ ਵਾਲੇ ਲੋਕ ਹੈ ਨੇ। ਤੇ ਪਰਮੇਸ਼ਰ ਦੀ ਸ਼ਕਤੀ ਕੌਣ ਸੀ? ਪਰਮੇਸ਼ਰ ਆਪ। ਉਹਨੇ ਆਪਦੀ ਹੋਂਦ ਬਚਾਉਣ ਵਾਸਤੇ ਰਾਖਸ਼ਾਂ ਨੂੰ ਮਾਰਿਆ।
ਹੂੰ
ਉਹਨੇ ਮਾਰਿਆ ਰਾਖਸ਼ਾਂ ਨੂੰ ਇਸੇ ਕਰਕੇ ਨਾ ਵੀ ਮੇਰੀ ਹੋਂਦ ਬਰਕਰਾਰ ਰਹੇ, ਕੋਈ ਮੇਰਾ ਸ਼ਰੀਕ ਨਾ ਬਣੇ। ਹਰਨਾਕਸ਼ ਨੂੰ ਭਗਵਾਨ ਨਰਸਿੰਘ ਨੇ ਕਿਉਂ ਮਾਰਿਆ? ਉਹ ਕਹਿੰਦਾ ਸੀ ਮੈਂ ਰੱਬ ਹਾਂ, ਰੱਬ ਕਿਸੇ ਨੂੰ ਆਪਣਾ ਸ਼ਰੀਕ ਨਹੀਂ ਬਣਨ ਦਿੰਦਾ। ਉਹ ਕਹਿੰਦਾ ਤੂੰ ਮੇਰਾ ਬਣਾਇਆ ਹੋਇਆ, ਮੈਂ ਨਹੀਂ ਆ।
ਹੂੰ
ਸਮਝੇ ਕਿ ਨਹੀਂ? ਸੋ ਪਰਮੇਸ਼ਰ ਰੋਜ਼ ਆਂਦਾ, ਜਦੋਂ ਬਹੁਤ ਜ਼ਿਆਦਾ ਪਾਪ ਬਣ ਜਾਂਦਾ ਫਿਰ ਉਹ ਆਪ ਬਣ ਕੇ ਆ ਜਾਂਦਾ। ਸੋ ਇਹ ਤਾਂ ਕੋਈ ਖਾਸ ਗੱਲ ਹੀ ਨਹੀਂ, ਪਰਮੇਸ਼ਰ ਨੇ ਆਉਣਾ ਹੀ ਆਉਣਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਤੁਸੀਂ ਕਲਕੀ ਅਵਤਾਰ ਨੂੰ ਗੁਰੂ ਗੋਬਿੰਦ ਸਿੰਘ ਜੀ ਨਾਲ ਜੋੜਿਆ, ਮੈਨੂੰ ਕਲੀਅਰ ਨਹੀਂ ਹੋਇਆ। ਕਲੀਅਰ ਤੁਸੀਂ ਕਹਿਣਾ।
ਦੇਖੋ, ਕਲਕੀ ਅਵਤਾਰ ਦਾ ਮਤਲਬ ਹੈ ਕਿ ਗੁਰੂ ਸਾਹਿਬ ਜੀ ਨੇ ਕਿਹਾ, ਭਲ ਭਾਗ ਭਇਆ ਇਹ ਸੰਭਲ ਕੇ ਹਰਜੂ ਹਰਮੰਦਰ ਆਵਾਂਗੇ, ਕਿ ਆਪ ਪਰਮੇਸ਼ਰ ਹਰੀ ਜੀ ਹਰਮੰਦਰ ਦੇ ਵਿੱਚ ਆ ਕੇ ਪ੍ਰਗਟ ਹੋਣਗੇ।
ਆਪ ਪਰਮੇਸ਼ਰ ਇਸ ਸੰਸਾਰ ਉੱਤੇ ਆਉਣਗੇ। ਸੋ ਜਦੋਂ ਸੰਸਾਰ ਉੱਤੇ ਪਰਮੇਸ਼ਰ ਆਉਣਗੇ ਤੇ ਤੁਸੀਂ ਕਹੋ ਕਿ ਗੁਰੂ ਗੋਬਿੰਦ ਸਿੰਘ ਜੀ ਆ ਰਹੇ ਆ, ਜਿਹੜੇ ਅਵਤਾਰ ਹੁੰਦੇ ਆ ਉਹ ਕਿਸੇ ਮਤਲਬ ਕਿ ਇੱਕ ਸਪੈਸ਼ਲ ਉਹਦੇ ਲਈ ਨਹੀਂ ਹੁੰਦੇ। ਅਵਤਾਰ ਸਾਰੇ, ਡਾਕਟਰ ਕਿਸੇ ਇੱਕ ਧਰਮ ਦੇ ਨਾਲ ਜੁੜਿਆ ਹੁੰਦਾ, ਡਾਕਟਰ ਨੂੰ ਕਿਸੇ ਇੱਕ ਧਰਮ ਦੇ ਨਾਲ ਤੁਸੀਂ ਜੋੜ ਸਕਦੇ ਹੋ, ਵਿਗਿਆਨੀ ਨੂੰ ਕਿਸੇ ਵਿਗਿਆਨੀ ਨੇ ਖੋਜ ਕੀਤੀ ਆ ਉਹਦੀ ਖੋਜ ਨੂੰ ਤੁਸੀਂ ਇੱਕ ਧਰਮ ਨਾਲ ਜੋੜ ਸਕਦੇ ਹੋ, ਉਹ ਸਾਰੇ ਲਈ ਸਾਂਝਾ। ਸੋ ਜਿਹੜੀ ਪਰਮੇਸ਼ਰ ਦੀ ਹੋਂਦ ਆ ਉਹ ਸਾਰਿਆਂ ਦੀ ਸਾਂਝੀ ਹੈ। ਇਹ ਨਹੀਂ ਵੀ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਹੀ ਆ ਰਹੇ ਨੇ। ਗੁਰੂ ਗੋਬਿੰਦ ਸਿੰਘ ਕੌਣ ਨੇ? ਪਰਮੇਸ਼ਰ ਦੇ ਦਾਸ ਨੇ, ਪਰਮੇਸ਼ਰ ਦਾ ਸਰੂਪ ਨੇ, ਪਰਮੇਸ਼ਰ ਹੀ ਨੇ। ਕੋਈ ਵੀ ਵਿਆਖਿਆ ਜੋੜ ਲਓ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ, ਸਾਰੀਆਂ ਜੁੜਦੀਆਂ। ਆਪ ਪਰਮੇਸ਼ਰ ਦਾ ਸਰੂਪ ਨੇ ਗੁਰੂ ਗੋਬਿੰਦ ਸਿੰਘ ਨੇ। ਮਤਲਬ ਜਿੱਥੋਂ ਵੀ ਤੁਸੀਂ ਕਹੋਗੇ ਤਾਂ ਉਹ ਪਰਮੇਸ਼ਰ ਨੇ ਆਉਣਾ, ਅਕਾਲ ਪੁਰਖ ਨੇ ਆਉਣਾ। ਅਸੀਂ ਗੁਰੂ ਨਾਨਕ ਸਾਹਿਬ ਜੀ ਨੂੰ ਗੁਰਬਾਣੀ ਵਿੱਚ ਮਹਾਰਾਜ ਨੇ ਕਿਹਾ, ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਵੀ ਨਿਰੰਕਾਰ ਜਿਹੜਾ ਨਿਰ ਨਿਰ ਆਕਾਰ ਸੀ, ਜਿਹਦਾ ਕੋਈ ਆਕਾਰ ਨਹੀਂ। ਕਿਹਦਾ ਆਕਾਰ ਨਹੀਂ? ਜਿਹੜਾ ਪਸ਼ੂਆਂ ਦੇ ਵਿੱਚ ਵੀ ਹੈ, ਪੰਛੀਆਂ ਦੇ ਵਿੱਚ ਵੀ ਹੈ, ਬੰਦਿਆਂ ਦੇ ਵਿੱਚ ਵੀ ਹੈ ਤੇ ਜਾਨਵਰਾਂ ਦੇ ਵਿੱਚ ਵੀ ਹੈ। ਜਦੋਂ ਇਹ ਸਾਰਿਆਂ ਦੇ ਵਿੱਚ ਪਰਮੇਸ਼ਰ ਹੈ ਤਾਂ ਫਿਰ ਉਹ ਸਾਰਿਆਂ ਦੇ ਵਿੱਚ ਹੈ, ਉਹਦਾ ਕੋਈ ਆਕਾਰ ਨਹੀਂ। ਇਹ ਨਹੀਂ ਵੀ ਇਕੱਲਾ ਹਾਥੀਆਂ ਦੀ ਜੂਨ ਦੇ ਵਿੱਚ ਹੈ ਤੇ ਬਾਂਦਰਾਂ ਦੀ ਜੂਨ ਵਿੱਚ ਨਹੀਂ, ਬਾਂਦਰਾਂ ਨੂੰ ਵੀ ਪੈਦਾ ਕਰਨ ਵਾਲਾ ਉਹ ਹੈ, ਮਨੁੱਖਾਂ ਦੇ ਵਿੱਚ ਵੀ ਉਹ ਵਸਦਾ। ਕਹਿੰਦੇ ਨਾ ਮਨ ਤੂੰ ਜੋਤ ਸਰੂਪ ਹੈ, ਉਹ ਹੋ ਗਿਆ ਨਿਰਾਕਾਰ ਵੀ ਬਹੁਤ ਵੱਡਾ ਹੈ।
ਆਪਣਾ ਮੂਲ ਪਛਾਣ।
ਜਦੋਂ ਉਹਨੇ ਆਕਾਰ ਧਾਰਨ ਕੀਤਾ ਉਹ ਤਾਂ ਫਿਰ ਕਿਸੇ ਇੱਕ ਨਾਲ ਹੀ ਕਰਨਾ ਸੀ, ਤੇ ਉਹ ਆਕਾਰ ਹੋਇਆ ਮੱਛ ਅਵਤਾਰ ਹੋਇਆ।
ਹੂੰ
ਦੇਖੋ ਤੁਸੀਂ, ਕੱਛ ਅਵਤਾਰ ਹੋਇਆ ਪਰਮੇਸ਼ਰ ਦਾ। ਪਰਮੇਸ਼ਰ ਉਹਨਾਂ ਜੂਨਾਂ 'ਚ ਵੀ ਆਇਆ, ਕੱਛੂ ਦੀ ਪੂਜਾ ਹੁੰਦੀ ਹੈ, ਉਹਨੂੰ ਅਵਤਾਰ ਮੰਨਿਆ ਗਿਆ। ਮੱਛੀ ਦੇ ਮੱਛ ਦੀ ਪੂਜਾ ਹੁੰਦੀ ਹੈ, ਉਹਨੂੰ ਅਵਤਾਰ ਮੰਨਿਆ ਗਿਆ। ਠੀਕ ਹੈ ਨਾ? ਨਰਸਿੰਘ ਨੂੰ ਵੀ ਅਵਤਾਰ ਮੰਨਿਆ ਗਿਆ, ਜਿਹੜਾ ਅੱਧਾ ਬੰਦਾ ਅੱਧਾ ਪਸ਼ੂ ਸੀ। ਸੋ ਜਦੋਂ ਉਹਨੇ ਆਕਾਰ ਧਾਰਨ ਕੀਤਾ, ਉਹਨੇ ਇਹ ਨਾਮ ਲਏ, ਉਹਨਾਂ ਨਾਮਾਂ ਦੇ ਵਿੱਚ ਇੱਕ ਨਾਮ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਉਹਨਾਂ ਨਾਮਾਂ ਦੇ ਵਿੱਚ ਪਰਮੇਸ਼ਰ ਦੇ ਉਹਨਾਂ ਸਰੂਪਾਂ ਦੇ ਵਿੱਚ ਇੱਕ ਸਰੂਪ ਗੁਰੂ ਨਾਨਕ ਪਾਤਸ਼ਾਹ ਦਾ ਸੀ। ਜਦੋਂ ਉਹ ਆਕਾਰ ਵਿੱਚ ਆਏ, ਜਦੋਂ ਨਿਰਾਕਾਰ ਨੇ ਆਕਾਰ ਧਾਰਨ ਕੀਤਾ ਨਾ, ਉਦੋਂ ਫਿਰ ਉਹ ਗੁਰੂ ਨਾਨਕ ਬਣ ਕੇ ਸੰਸਾਰ ਵਿੱਚ ਆਏ। ਉਸ ਤੋਂ ਬਾਅਦ ਉਹ ਗੁਰੂ ਗੋਬਿੰਦ ਸਿੰਘ ਦਾ ਸਰੂਪ ਧਾਰਨ ਕੀਤਾ। ਹੁਣ ਉਹ ਖਾਲਸੇ ਦੇ ਵਿੱਚ ਨਿਰਾਕਾਰ ਸਰੂਪ ਦੇ ਵਿੱਚ, ਸਾਕਾਰ ਸਰੂਪ ਦੇ ਵਿੱਚ ਵਰਤਦੇ ਨੇ। ਤੇ ਨਿਰਾਕਾਰ ਤੀਨ ਰੂਪ ਹੈ ਮੋਹਿ ਕੋ।
ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਿਉਂ ਕਿਹਾ ਵੀ ਜਿਹੜਾ ਮੈਨੂੰ ਪਰਮਾਤਮਾ ਮੰਨੇਗਾ, ਮੈਨੂੰ ਧਿਆਏਗਾ, ਉਹ ਨਰਕਾਂ ਦੇ ਵਿੱਚ ਜਾਏਗਾ? ਫਿਰ ਇਹ ਗੱਲ ਕਿਉਂ ਕਹੀ?
ਗੁਰੂ ਗੋਬਿੰਦ ਸਿੰਘ ਜੀ ਨੇ ਅਕਾਲ ਪੁਰਖ ਦੀ ਜਿਹੜੀ ਤਾਕਤ ਸੀ, ਉਸ ਤਾਕਤ ਨੂੰ ਆਪਣੇ ਨਾਲੋਂ ਵੀ ਵੱਡਾ ਦੱਸਿਆ। ਉੱਚੇ ਉੱਪਰ ਉੱਚਾ ਨਾਉ, ਸਮਝੋ ਗੱਲ, ਪਰਮੇਸ਼ਰ ਨਾਲੋਂ ਵੀ ਉੱਚਾ ਪਰਮੇਸ਼ਰ ਦਾ ਨਾਮ ਹੈ।
ਹੂੰ ਹੂੰ
ਕੁੰਵਰ ਜੋਤ ਸਿੰਘ ਇੱਥੇ ਬੈਠਾ ਹੈ, ਪਰ ਕੁੰਵਰ ਜੋਤ ਦੇ ਨਾਮ ਕਰਕੇ ਕੁੰਵਰ ਜੋਤ ਨੂੰ ਲੁਧਿਆਣੇ ਵਿੱਚ ਵੀ ਯਾਦ ਕੀਤਾ ਜਾ ਸਕਦਾ।
ਜੇ ਉਹ ਸਰੀਰ ਕਰਕੇ ਨਹੀਂ ਤਾਂ ਉਹ ਨਾਮ ਤਾਂ ਉਹਦੀ ਹੋਂਦ ਨੂੰ ਬਰਕਰਾਰ ਕਰ ਰਿਹਾ ਨਾ।
ਹੂੰ।
ਤੇ ਫਿਰ ਨਾਮ ਵੱਡਾ ਹੋਇਆ ਕਿ ਸਰੀਰ ਵੱਡਾ ਹੋਇਆ?
ਨਾਮ
ਨਾਮ ਵੱਡਾ ਹੋਇਆ ਨਾ। ਸੋ ਪਰਮੇਸ਼ਰ ਦਾ ਨਾਮ ਪਰਮੇਸ਼ਰ ਨਾਲੋਂ ਵੀ ਵੱਡਾ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਮੈਨੂੰ ਪਰਮੇਸ਼ਰ ਨਾ ਸਮਝੋ, ਪਰਮੇਸ਼ਰ ਨੂੰ ਹੀ ਪਰਮੇਸ਼ਰ ਸਮਝੋ। ਇਸ ਕਰਕੇ ਉਹਨਾਂ ਨੇ ਕਹਿਤਾ ਮੈਨੂੰ ਪਰਮੇਸ਼ਰ ਨਾ ਬਣਾਓ।
ਹੂੰ।
ਪਰ ਜਿਨ੍ਹਾਂ ਲਈ ਉਹ ਹੈ ਹੀ ਪਰਮੇਸ਼ਰ ਦਾ ਸਰੂਪ ਸੀ, ਕਿਉਂਕਿ ਉਹ ਪਰਮੇਸ਼ਰ ਦੀ ਗੱਦੀ ਦੇ ਦਸਵੇਂ ਵਾਰਸ ਸੀ।
ਹੂੰ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਪਰਮੇਸ਼ਰ ਸੀ। ਇਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ। ਗੁਰੂ ਨਾਨਕ ਨੂੰ ਪਰਮੇਸ਼ਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਵੀ ਗੁਰੂ ਨਾ ਆਪ ਨਰਾਇਣ ਆਪ ਪਰਮੇਸ਼ਰ, ਗੁਰੂ ਨਾਨਕ ਸਾਹਿਬ ਪਰਮੇਸ਼ਰ ਦਾ ਰੂਪ ਸੀ।
ਹੂੰ।
ਤੇ ਗੁਰੂ ਤੇਗ ਬਹਾਦਰ ਮਹਾਰਾਜ ਤੱਕ ਉਹਨਾਂ ਨੂੰ ਡੰਡੌਤ ਕਰਦੇ ਆ। ਤੇਗ ਬਹਾਦਰ ਸਿਮਰਿਆ ਘਰ ਨਾ ਉਹਨੇ ਦਾਵੈ ਧਾਏ, ਸਭ ਥਾਈਂ ਹੋਏ ਸਹਾਏ।
ਨਵੇਂ
ਇਹ ਅਰਦਾਸ ਦੀ ਜਿਹੜੀ ਪੰਕਤੀ ਇੱਥੇ ਤੱਕ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਉਚਾਰਨ ਕੀਤੀ ਹੈ। ਇਸ ਤੋਂ ਅੱਗੇ ਜਿਹੜੀ ਪੰਕਤੀ ਲਿਖੀ ਜਾਂਦੀ ਹੈ ਨਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਿਤਾ ਪੁੱਤਰਾਂ ਦੇ ਦਾਨੀ ਸਰਬੰਸ ਦਾਨੀ ਸਭ ਥਾਈਂ ਹੋਏ ਸਹਾਏ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਲਿਖਿਆ, ਇਹ ਸਿੱਖਾਂ ਨੇ ਲਿਖਿਆ।
ਹੂੰ।
ਅਸੀਂ ਗੁਰੂ ਗੁਰੂ ਸਾਹਿਬ ਕਹਿ ਰਹੇ ਆ ਮੈਨੂੰ ਪਰਮੇਸ਼ਰ ਨਾ ਮੰਨੋ, ਪਰ ਸਿੱਖ ਕਹਿੰਦੇ ਆ ਵੀ ਉਹ ਗੁਰੂ ਦੀ ਗੱਦੀ ਦੇ ਸੀ, ਪਰਮੇਸ਼ਰ ਦੀ ਗੱਦੀ ਦੇ ਵਾਰਸ ਸੀ, ਉਹ ਪਰਮੇਸ਼ਰ ਹੀ ਨੇ।
ਗੁਰੂ ਗੋਬਿੰਦ ਸਿੰਘ ਜੀ ਨੇ ਨੌਵੇਂ ਪਾਤਸ਼ਾਹ ਤੱਕ ਅਰਦਾਸ ਦਿੱਤੀ, ਕਿਉਂਕਿ ਬਚਪਨ 'ਚ ਮੈਂ ਵੀ ਸੁਣਿਆ ਸੀ ਵੀ ਅਰਦਾਸ ਜਿਹੜੀ ਹੈ ਔਰ ਗੁਰੂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਹੈ। ਬਾਅਦ ਚੋਂ ਪਤਾ ਲੱਗਿਆ ਗਿਆ ਵੀ ਇਸ ਦੇ ਵਿੱਚ ਟਾਈਮ ਟਾਈਮ ਤੇ ਵਾਧਾ ਹੁੰਦਾ ਗਿਆ ਅਰਦਾਸ ਦੇ ਵਿੱਚ।
ਹੂੰ ਹੂੰ ਬਿਲਕੁਲ।
ਹੂੰ।
ਉਹ ਦੇਖੋ ਗੁਰੂ ਨਾਨਕ ਸਾਹਿਬ ਜੀ ਵੇਲੇ ਇਹ ਅਰਦਾਸ ਅੱਜ ਵੀ ਸ੍ਰੀ ਹਰਿਮੰਦਰ ਸਾਹਿਬ ਵੀ ਇਹੀ ਅਰਦਾਸ ਹੁੰਦੀ ਹੈ, ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਬੋਲਣਾ ਜੀ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਸਭ ਤੋਂ ਪਹਿਲੀ ਅਰਦਾਸ ਹੈ ਸਾਡੀ। ਇਹ ਅਰਦਾਸ ਗੁਰੂ ਨਾਨਕ ਸਾਹਿਬ ਕਰਦੇ ਸੀ ਜਦੋਂ ਮਹਾਰਾਜ ਨਿਤਨੇਮ ਤੋਂ ਬਾਅਦ ਸਮਾਪਤੀ ਕਰਦੇ ਸੀ, ਇਹ ਅਰਦਾਸ ਕਰਦੇ ਸੀ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇੱਥੇ ਜੋੜਿਆ ਗੁਰੂ ਨਾਨਕ ਸਾਹਿਬ ਜੀ ਦਾ ਨਾਮ।
ਹੂੰ।
ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਦਾ, ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦਾ, ਗੁਰੂ ਅਰਜਨ ਦੇਵ ਜੀ ਨੇ ਗੁਰੂ ਰਾਮਦਾਸ ਜੀ ਦਾ, ਦਸਵੇਂ ਛੇਵੇਂ ਪਾਤਸ਼ਾਹ ਨੇ ਪੰਜਵੇਂ ਪਾਤਸ਼ਾਹ ਦਾ, ਗੁਰੂ ਹਰਗੋਬਿੰਦ ਸਾਹਿਬ ਨੇ ਗੁਰੂ ਅਰਜਨ ਦੇਵ ਜੀ ਦਾ, ਸੱਤਵੇਂ ਪਾਤਸ਼ਾਹ ਨੇ।